ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਬਸ ਇੰਨੇ ਕੁ ਪਸ਼ੂ ਇੱਧਰ ਨੇ, ਕੱਚੇ 'ਚ ਕੱਢ ਦਿੰਦੇ ਹੁੰਦੇ ਹਾਂ, 2 ਦਿਨ ਹੋ ਗਏ। ਅੰਦਰ ਵੀ ਨਾ ਖੁੰਮਸ ਜਿਹੀ ਹੋਈ ਪਈ ਹੈ, ਗਰਮੀ ਬਹੁਤ ਹੈ। ਬਸ ਇੱਕ ਆਹ ਮੱਝ ਰਹਿ ਗਈ ਅੰਦਰ, ਇਹ ਵੀ ਗੇੜੇ ਦੇਈ ਜਾਂਦੀ ਆ। ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ, ਕੱਲ੍ਹ ਗੁੰਮ ਜਿਹਾ ਹੋਰ ਹੀ, ਹਵਾ ਜਮਾਂ ਵੀ ਨਹੀਂ ਚੱਲਦੀ। ਤੇ ਉੱਥੇ ਆਪਣੀ ਨਾ ਉਹਦੇ 'ਚ ਹਵਾ ਲੱਗਦੀ ਹੈ ਗੈਲਰੀ 'ਚ, ਉਹਦੇ 'ਚ ਆਪਾਂ ਕੁਛ ਪਸ਼ੂ ਉਹਦੇ 'ਚ ਬੰਨ੍ਹ ਦਿੰਦੇ ਹਾਂ ਮੱਝਾਂ। ਬਸ ਆਹ ਦੋ ਰਹਿ ਜਾਂਦੀਆਂ ਨੇ, ਤਿੰਨ ਚਾਰ ਇੱਧਰ। ਇੱਕੋ ਟਰੈਕਟਰ ਖੜਨੇ ਕਰਕੇ ਕੁਛ ਨਹੀਂ, ਅੱਗੇ ਹੋਰ ਤੱਕ ਵੀ ਬੰਨੀਆਂ ਜਾਣ। ਤੇ ਇੱਥੇ ਵਧੀਆ ਕੁਛ ਤਾਂ ਮੈਂ ਪੱਖਾ ਵੀਡੀਓ ਬਣਾਉਣ ਕਰਕੇ ਬੰਦ ਕਰਤਾ, ਦੂਜਾ ਪੱਖਾ ਲਾ ਦਿੰਦੇ ਹਾਂ। ਤੇ ਇੱਥੇ ਊਂ ਵੀ ਹਵਾ ਪੈਂਦੀ ਹੈ ਜੀ, ਆਰਾਮ ਨਾਲ ਬੈਠੀਆਂ ਨੇ, ਕੁਛ ਕੁ ਖੜੀਆਂ ਨੇਗੀਆਂ ਤੇ ਬੈਠ ਜਾਣਗੀਆਂ ਇਹ। ਤੇ ਵਧੀਆ ਸੈੱਟ ਹੈ ਇੱਥੇ, ਹਵਾ ਵਧੀਆ ਲੱਗਦੀ ਹੈ। ਇੰਨੀ ਜ਼ਿਆਦਾ ਗਰਮੀ ਹੋ ਗਈ ਨਾ, ਰੱਬ ਨੇ ਪਤਾ ਨਹੀਂ ਕੀ ਗੁੰਮ ਜਿਹਾ ਕਰਤਾ ਜਮੀ। ਤੇ ਆ ਵੀ ਬੈਠ ਗਈਆਂ, ਬੈਠਣਗੀਆਂ ਹੁਣ 2 ਘੰਟੇ, ਇੰਨੀ ਜ਼ਿਆਦਾ ਗਰਮੀ। ਇੱਕ ਵੀਰੇ ਮੈਂ ਤੁਹਾਨੂੰ ਅੱਜ ਆਪਾਂ ਜਿਵੇਂ ਨਾ ਕਿਸੇ ਦੇ ਪਸ਼ੂ ਦੇ ਥਣ 'ਚ ਗੰਢ ਵਗੈਰਾ ਹੁੰਦੀ ਆ, ਆਪਾਂ ਉਹਦੇ ਬਾਰੇ ਦੱਸਦੇ ਹਾਂ। ਤੇ ਆਪਣੀ ਮੱਝ ਦੇ ਸੀ ਇੱਕ, ਤੇ ਉਹਦੇ ਵਾਸਤੇ ਨਾ ਆਪਾਂ ਆਹ ਚੀਜ਼ਾਂ ਪਾਉਣੇ ਹੈਗੇ, ਜਿਵੇਂ ਆਹ ਹੋ ਗਿਆ, ਠੀਕ ਆਹ ਹੋ ਗਿਆ ਟਾਂਟਰੀ, ਆਹ ਪਤਾ ਨਹੀਂ ਕਿਹੜੀ ਚੀਜ਼ ਹੈ ਮੇਰੇ ਹੁਣ ਉਹਨਾਂ ਨੇ ਲਿਆਂਦੀ ਸੀ, ਮੇਰੇ ਧਿਆਨ 'ਚ। ਇੱਕ ਮਿੱਠਾ ਸੋਡਾ ਹੈਗਾ, ਇੱਕ ਨਿੰਬੂ ਦਾ ਸੱਤ ਹੋਊਗਾ, ਨਿੰਬੂ ਦਾ ਸੱਤ, ਇੱਕ ਠੀਕਰੀ ਨਸਾਦਰ, ਇੱਕ ਜੌਂ ਖਰ, ਇੱਕ ਟਾਂਟਰੀ ਤੇ ਇੱਕ ਮਿੱਠਾ ਸੋਡਾ। ਦੁਬਾਰਾ ਫੇਰ ਦੱਸ ਦਿੰਦੇ ਹਾਂ, ਠੀਕਰੀ ਨਸਾਦਰ ਤੇ ਮਿੱਠਾ ਸੋਡਾ, ਇੱਕ ਆਹ ਹੋ ਗਿਆ ਜੌਂ ਖਰ ਤੇ ਇੱਕ ਟਾਂਟਰੀ। ਇਹ ਚਾਰੇ ਚੀਜ਼ਾਂ ਨਾ ਕੁੱਟ ਕੇ ਇਹਨੂੰ, ਜੇ ਊਂ ਨਹੀਂ ਪਸ਼ੂ ਲੈਂਦਾ, ਆਪਾਂ ਕਾਗਜ਼ ਲੈ ਲੈਂਦੇ ਹਾਂ, ਅਖਬਾਰ ਹੋ ਗਿਆ ਜਿਵੇਂ, ਕਾਪੀ ਦੇ ਕਾਗਜ਼ ਵਿੱਚ ਲਪੇਟ ਕੇ ਤੇ ਇਹਦੀ ਖੁਰਾਕ ਜਾਣੀ ਥੋੜ੍ਹਾ ਜਿਹਾ ਜਿਵੇਂ ਖਾ ਪੀ ਲਵੇ, ਉਦੋਂ ਬਾਅਦ 'ਚ ਪਾਣੀ ਪਿਲਾਉਣ ਤੋਂ ਪਹਿਲਾਂ, ਕਿਉਂ ਮੂੰਹ ਦਾ ਸਵਾਦ ਜਿਹਾ ਫਿਰ ਉਹ ਹੋ ਜਾਂਦਾ ਗਾ, ਖੱਟਾ ਜਿਹਾ ਹੋ ਜਾਂਦਾ ਮੂੰਹ ਕਈ ਵਾਰ, ਤੇ ਆਪਾਂ ਉਹਦੇ ਬਸ ਮੂੰਹ 'ਚ ਗੱਲੇ ਚੱਕ ਦਿੰਦੇ ਹੈਗੇ। ਤੇ ਇਹਦੇ ਨਾਲ ਜਿਵੇਂ ਥਣ 'ਚ ਕੋਈ ਕਰੜਾਪਣ ਹੋਵੇ, ਗੰਢ ਹੋਵੇ, ਉਹ ਖੁਰ ਜਾਂਦੀ ਹੈ ਇਹ ਚੀਜ਼ਾਂ ਨਾਲ। ਇਹ ਬਹੁਤ ਵਧੀਆ ਫਾਇਦੇਮੰਦ ਨੇ ਤੇ ਆਪਾਂ ਦਿੰਦੇ ਹੀ ਰਹਿੰਦੇ ਹਾਂ। ਤੇ ਜਦੋਂ ਜਦੋਂ ਪਸ਼ੂ ਸੂੰਦਾ, ਉਹਦੇ ਕਾੜ੍ਹੇ ਵਿੱਚ ਵੀ ਆਪਾਂ ਠੀਕਰੀ ਨਸਾਦਰ ਤਾਂ ਪਾ ਦਿੰਦੇ ਹਾਂ। ਕਈ ਵਾਰ ਕੋਈ ਸੋਜ ਵਗੈਰਾ ਜਾਂ ਮਾੜੀ ਮੋਟੀ ਹੋ ਜਾਂਦੀ ਹੈ ਗੰਢ ਵਗੈਰਾ, ਤੇ ਉਹ ਠੀਕ ਹੋ ਜਾਂਦੀ ਹੈ ਇਹਦੇ ਨਾਲ। ਊਂ ਵੀ ਦੁੱਧ ਵਧਾਉਣ ਵਾਸਤੇ ਵੀ ਬਹੁਤ ਵਧੀਆ ਚੀਜ਼ਾਂ ਨੇਗੀਆਂ ਇਹ। ਤੇ ਦਵਾਈਆਂ ਤਾਂ ਆਪਾਂ ਦੇ ਹੀ ਜਾਂਦੇ ਹੈਗੇ, ਇੱਕ ਆਹ ਦਿੰਦੇ ਹੈਗੇ ਹਰਬੋਮਾਸਟ, ਇਹ ਦਿੰਦੇ ਹੁੰਦੇ ਹਾਂ ਗੋਲੀਆਂ। ਤੇ ਟੀਕੇ ਵੀ ਕੁਛ ਉਹ ਪਏ ਨੇਗੇ, ਇਹ ਤਾਂ ਜਿਵੇਂ ਜਿਵੇਂ ਮੈਡੀਕਲ ਵਾਲੇ ਦਾ ਉਹ ਹੁੰਦਾ, ਫਿਰ ਬਾਹਲਾ ਆਪਾਂ ਉਹ ਕਰਨ ਲੱਗ ਗਏ ਜਦੋਂ ਤਾਂ ਹੋ ਜਾਂਦਾ। ਸਾਰੀਆਂ ਚੀਜ਼ਾਂ ਐਵੇਂ ਕੁੱਟ ਕੇ ਰੱਖ ਰੱਖੀਆਂ ਨੇ ਅਤੇ ਆਪਾਂ ਦੇ ਦਿੰਦੇ ਹੈਗੇ। ਆਪਣੀ ਇੱਕ ਮੱਝ ਦੇ ਹੈਗੀ ਸੀ ਗੰਢ ਜੀ, ਕਾਫੀ ਟਾਈਮ ਹੋ ਗਿਆ, ਅਤੇ ਆਪਾਂ ਹੋਮੋਪੈਥਿਕ ਵੀ ਦਵਾਈ ਬਹੁਤ ਦੇ ਕੇ ਦੇਖੀ, ਉਹਦੇ ਨਾਲ ਵੀ ਕੋਈ ਖਾਸ ਪਤਾ ਨਹੀਂ ਤਾਂ ਜ਼ਿਆਦਾ ਸੀ, ਫਾਇਦਾ ਨਹੀਂ ਹੋਇਆ। ਜੇ ਥੋੜ੍ਹਾ ਹੋਵੇ ਫਿਰ ਤਾਂ ਜਿਵੇਂ ਛਿੱਦੀਆਂ ਛੁੱਦੀਆਂ ਆਉਂਦੀਆਂ ਹੋਣ, ਮਸਟੈਟਿਕ ਵਗੈਰਾ ਹੋ ਜੇ ਮਾੜੀ ਮੋਟੀ, ਫਿਰ ਤਾਂ ਸੈੱਟ ਆ ਜਾਂਦਾ। ਜੇ ਜ਼ਿਆਦਾ ਹੋ ਜੇ ਫਿਰ ਔਖਾ ਹੋ ਜਾਂਦਾ ਜੀ। ਅਤੇ ਇੱਕ ਅਲਸੀ ਦਾ ਤੇਲ ਵੀ ਦੇ ਸਕਦੇ ਹਾਂ ਆਪਾਂ 200 200 ਗ੍ਰਾਮ ਰੋਜ਼ ਦਾ, ਭਾਵੇਂ ਗੱਭਣ ਹੋਵੇ ਪਸ਼ੂ ਤਾਂ ਵੀ ਦੇ ਸਕਦੇ ਹੈਗੇ। ਅਤੇ ਆਪਾਂ ਅਲਸੀ ਦਾ ਤੇਲ ਹਾਲੇ ਲਿਆਂਦਾ ਨਹੀਂ ਹੈਗਾ, ਮੈਨੂੰ ਲੱਗਦਾ ਲੈ ਕੇ ਨਹੀਂ ਆਏ। ਅਲਸੀ ਦਾ ਤੇਲ ਵੀ ਦੇ ਸਕਦੇ ਹੈਗੇ, ਉਹ ਵੀ ਦੇ ਦਿੰਦੇ ਹੁੰਦੇ ਹਾਂ ਆਪਾਂ 200 ਗ੍ਰਾਮ ਡੇਲੀ ਦਾ। ਉਹ ਭਾਵੇਂ ਪਸ਼ੂ ਗੱਭਣ ਹੋਵੇ ਨਾ ਗੱਭਣ ਹੋਵੇ, ਕੋਈ ਨੁਕਸਾਨ ਨਹੀਂ ਹੈਗਾ। ਅਤੇ ਇੰਨਾ ਕੁ ਮੈਂ ਕਿਹਾ ਚਲੋ ਕਈ ਵੀਰ ਕਿਸੇ ਵੀਰ ਦੇ ਉਹ ਹੁੰਦਾ ਅਤੇ ਅਗਲਾ ਵਰਤ ਲੈਂਦਾ ਹੈਗਾ। ਜਿਵੇਂ ਸੂ ਕੇ ਕਈ ਪਰ ਇੱਕ ਆਪਣੇ ਪਹਿਲਾਂ ਝੋਟੀ ਸੀ ਆਪਾਂ ਵੇਚਤੀ, ਉਹ ਸੂਈ ਸੀ ਨਾ, ਉਦੋਂ ਬਾਅਦ ਥੋੜ੍ਹੀ ਜਿਹੀ ਗੰਢ ਹੋ ਗਈ ਸੀ ਸਾਈਡ 'ਤੇ, ਅਤੇ ਆਪਾਂ ਟੀਕੇ ਵੀ ਲਵਾਈ ਗਏ ਸਭ ਕੁਛ, ਉਹ ਹੋਮੋਪੈਥਿਕ ਦਵਾਈ ਨਾਲ ਹੀ ਠੀਕ ਹੋ ਗਈ ਸੀ ਵੀਰੇ, ਉਹਦੇ ਨਾਲ ਖੁਰ ਗਈ ਸੀਗੀ। ਅਤੇ ਇਹਦੀ ਥੋੜ੍ਹੀ ਜ਼ਿਆਦਾ ਹੈਗੀ, ਅਤੇ ਹੁਣ ਇਹ ਚੀਜ਼ਾਂ ਨਾਲ ਦੇਸੀ ਨਾਲ ਘੱਟ ਗਈ, ਵੈਸੇ ਬਹੁਤ ਫਰਕ ਪੈ ਗਿਆ, ਹੁਣ ਥੋੜ੍ਹੀ ਜਿਹੀ ਰਹਿੰਦੀ ਆ ਅਤੇ ਆਪਾਂ ਦੇਈ ਹੋਈ ਜਾਂਦੇ ਹਾਂ। ਦੇਖੋ ਜੀ, ਮਿਹਨਤ ਤਾਂ ਕਰਨੀ ਪੈਂਦੀ ਹੈਗੀ ਕੰਮ 'ਚ ਮੱਥਾ ਦਾ ਮਰੋ। ਹੁਣ ਹਵਾ ਜਿਹੀ ਚੱਲੀ ਹੈ, ਥੋੜ੍ਹੀ ਥੋੜ੍ਹੀ ਆਉਂਦੀ ਹੈ ਹਵਾ ਜੀ ਇੱਥੇ। ਆਰਾਮ ਨਾਲ ਬੈਠੀਆਂ ਨੇ, ਹੁਣ 2 ਘੰਟੇ ਆਰਾਮ ਕਰਨਗੀਆਂ। ਚਲੋ ਜੀ, ਠੀਕ ਹੈ, ਧੰਨਵਾਦ।